ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਜੁੜੇ ਰਹਿਣ ਦੇ ਲਈ ਸਾਡਾ YouTube channel subscribe ਕਰੋ ਤੇ ਬੈਲ ਆਈਕਨ ਦਬਣਾ ਨਾ ਭੁੱਲੋ ਤਾਂ ਕਿ ਸਾਡੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ।
ਸਹੀ ਹੈ ਕੰਮ, ਬਸ ਠੀਕ ਹੈ। ਕਈ ਵਾਰੀ ਬਾਅਦ ਚ ਕਹਿਣ ਲੱਗ ਜਾਂਦੇ ਆ ਕਿ ਗੱਲ ਨਹੀਂ ਬਣੀ ਯਾਰ, ਆਵਾਜ਼ ਤਾਂ ਸਾਜ਼ਾਂ ਦੀ ਵੱਧ ਸੀ, ਆਪਦੀ ਘੱਟ ਸੀ। ਹੁਣ ਘਟਾ ਲਿਓ ਕਹਿ ਕੇ, ਬਾਅਦ ਚ ਐਵੇਂ ਮੇਰੀਆਂ ਚੁਗਲੀਆਂ ਕਰਿਓ। ਹਾਂ, ਇਹ ਗੱਲ ਹੈ, ਮਸਤ ਬਣਾ ਦੇਣਗੇ ਬੀਬਾ ਤੇ ਨੱਚਣ ਲਾ ਦੇਣਗੇ ਬੀਬਾ, ਸਿੱਧੀ ਜਿਹੀ ਗੱਲ ਹੈ। ਪਰ ਕਹਿੰਦਾ ਕੌਣ ਹੈ? ਉਹ ਯਾਰ ਉਹ ਲਾਈਟ ਉਹ ਬੰਦ ਹੋ ਸਕਦੀ ਹੈ ਸਾਹਮਣੇ, ਉਹ ਜਾਂ ਇਹਨਾਂ ਤੇ ਜਗਾ ਦਿਓ। ਹਾਂ ਬਸ ਏਦਾਂ ਠੀਕ ਹੈ, ਠੀਕ ਹੈ। ਇਹ ਸਾਰਾ ਨਾ ਜਿਹੜੇ ਇੱਥੇ ਗਾਉਣ ਵਾਲੇ ਭਾਈ ਹੋਰ ਆਉਂਦੇ ਆ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਇਹ ਸਾਰੇ ਖੇਖਣ ਉਹਨਾਂ ਦੇ ਹੈ। ਮੈਂ ਤਾਂ ਕਹਿੰਦਾ ਮੈਨੂੰ ਇਹਦੀ ਵੀ ਲੋੜ ਨਹੀਂ, ਸੁਣਨ ਵਾਲਾ ਹੋਵੇ ਕੋਈ, ਸੁਣਨ ਵਾਲਾ ਭਲੂਆ ਕੋਈ ਆਉਂਦਾ ਨਹੀਂ। ਲਾਈਟਾਂ ਤੇ ਜ਼ੋਰ ਦੇ ਰੱਖਿਆ ਮੁਲਕ ਨੇ, ਕਹਿੰਦੇ ਨੇ ਬਸ ਜਗਾ ਲਓ ਜਿੰਨੀਆਂ ਜਗਦੀਆਂ। ਤੇ ਫਕੀਰ ਤਾਂ ਲਾਲਟਨ ਲੈ ਕੇ ਦਿਨੇ ਤੁਰਿਆ ਫਿਰਦਾ ਹੈ। ਕੋਈ ਮੇਰਾ ਵਰਗਾ ਮਾਤੜ ਕਹਿੰਦਾ ਬਾਬਾ ਕੀ ਕਰਦਾ ਹੈ, ਦਿਨੇ ਲਾਲਟਨ ਜਗਾਈ ਫਿਰਦਾ ਪਤੰਦਰਾ। ਕਹਿੰਦਾ ਯਾਰ ਬੰਦਾ ਲੱਭਦਾ ਫਿਰਦਾ, ਬੰਦਾ ਹੀ ਨਹੀਂ ਲੱਭਦਾ ਕੋਈ। ਤਾਂ ਕਈਆਂ ਨੂੰ ਮਸ਼ਕਰੀ ਲੱਗਦੀ ਹੈ, ਕਈਆਂ ਨੂੰ ਪਰੇਸ਼ਾਨ ਕਰਦਾ ਇਹ ਸਵਾਲ, ਕੀ ਗੱਲ ਯਾਰ ਕੋਈ ਬੰਦਾ ਹੀ ਹੈ ਨਹੀਂ, ਬੰਦਾ ਸੱਚੀ ਹੋਇਆ ਨਹੀਂ, ਬੰਦਾ ਸੱਚੀ ਹੋਇਆ ਨਹੀਂ। ਬਾਬਾ ਵੀ ਬੋਲਦਾ, ਕਹਿੰਦਾ ਜਿਹੜੀ ਮੱਛੀ ਪਾਣੀ ਤੋਂ ਬਿਨਾਂ ਜਿਉਂਦੀ ਫਿਰਦੀ ਹੈ ਨਾ, ਸਮਝ ਲਿਓ ਮੱਛੀ ਨਹੀਂ ਹੈ, ਕੁਝ ਹੋਰ ਹੈ, ਕੁਝ ਹੋਰ ਹੈ। ਤੇ ਜਿਹੜਾ ਬੰਦਾ ਵੀ ਦੂਜੇ, ਹੁਣ ਮੈਨੂੰ ਹਿਸਾਬ ਆ ਗਿਆ, ਇੱਥੇ ਕੋਈ ਪਹਿਲਾਂ ਗਵੱਈਆ ਏਦਾਂ ਬਹਿੰਦਾ ਹੀ ਨਹੀਂ ਸੀ, ਮੈਂ ਏਦਾਂ ਹੀ ਮੇਲਾ ਲੁੱਟੀ ਜਾਂਦਾ। ਕਿੰਨੀ ਵਧੀਆ ਗੱਲ ਹੈ, ਹਰ ਇੱਕ ਗਾਉਣ ਵਾਲੇ ਨੂੰ ਏਦਾਂ ਦੇ ਕੱਪੜੇ ਪਾਉਣੇ ਚਾਹੀਦੇ ਆ। ਜੇ ਮੈਂ ਪਾਉਣ ਲੱਗ ਗਿਆ ਤਾਂ ਮੈਨੂੰ 50-60% ਇਸੇ ਗੱਲ ਦੀ ਤਾਰੀਫ ਹੋ ਰਹੀ ਹੈ ਕਿ ਕਿਆ ਬਾਤ ਹੈ ਯਾਰ, ਕਿੰਨਾ ਸਾਦਾ ਹੈ, ਕਿੰਨਾ ਸਾਦਾ ਹੈ। ਲਾਡੀ ਨੂੰ ਪੁੱਛ ਕੇ ਦੇਖੋ ਅਕਾਊਂਟ 'ਚ ਕਿੰਨੇ ਪਵਾਏ ਆ ਪਹਿਲਾਂ। ਇੱਥੋਂ ਉਹਦੇ ਕੋਲੋਂ ਥੱਬਾ ਭਰ ਕੇ ਲਿਜਾਣਾ ਨੋਟਾਂ ਦਾ, ਇੰਨੇ ਕਮਾ ਕੇ ਚੱਲਿਆ। ਆਹ ਤਾਂ ਇਕੱਲੇ ਡਰਾਮੇ ਹੈ। ਆ ਪਾ ਕੇ ਤੇ ਆ 50 ਰੁਪਈਆ ਦੀ ਇਹਦੇ ਨਾਲ ਕੋਈ ਸਿੰਪਲੀਸਿਟੀ ਨਹੀਂ ਆਉਣ ਲੱਗੀ। ਸਾਦਾਪਣ ਤਾਂ ਅੰਦਰ ਹੈ। ਇਹ ਤਾਂ ਸਾਡੇ ਵਰਗਿਆਂ ਨੇ ਬੁੱਧੂ ਬਣਾਉਣ ਦਾ ਠੇਕਾ ਲੈ ਰੱਖਿਆ ਦੁਨੀਆ ਨੂੰ ਕਿ ਵਧੀਆ ਹੈ, ਪਰਨਾ ਬੰਨ ਲਓ। ਹਾਂ ਇਹ ਸੱਚੀਆਂ ਭਰਾਵਾ, ਇਹੀ ਸੱਚੀਆਂ ਹੈ, ਇਹੀ ਸੱਚੀਆਂ ਕਿ ਪਰਨਾ ਬੰਨ ਲਓ, ਲੋਈ ਲੈ ਲਓ। ਤੇ ਆਹ ਧੋਤੀ 'ਚ ਹੁਣ ਮੈਂ ਨਵਾਂ ਡਰਾਮਾ ਸ਼ੁਰੂ ਕੀਤਾ ਹੈ। ਆਹ ਇੱਥੇ ਆ ਕੇ ਪਹਿਲੀ ਵਾਰੀ ਬੰਨੀ America ਜਾ ਕੇ। ਤਾਂ ਕਿੰਨਾ ਵਧੀਆ ਯਾਰ, ਸਾਡੇ ਲੋਕ ਵਿਚਾਰੇ ਜਿਨ੍ਹਾਂ ਨੂੰ ਮੈਂ ਕਹੂੰਗਾ ਅਗਿਆਨੀ ਲੋਕ, ਇਹਨਾਂ ਗੱਲਾਂ ਤੇ ਹੀ ਖੁਸ਼ ਹੈ ਕਿ ਕਿਆ ਬਾਤ ਹੈ ਯਾਰ। ਹੈ ਉੱਥੇ ਮੈਂ ਬਥੇਰਾ ਕੁਛ ਕਰਨਾ, ਇੱਥੇ ਜਿੱਦੇ ਦਾ ਆਇਆ ਇੱਕ ਨਵਾਂ ਡਰਾਮਾ, ਹਰ ਇੱਕ ਪ੍ਰਮੋਟਰ ਨੂੰ ਕਹਿਣਾ ਜੀ ਮੈਂ ਮੂੰਗੀ ਦੀ ਦਾਲ ਤੇ ਦੋ ਹੀ ਫੁਲਕੇ ਖਾਣੇ ਆ। ਉਹਨਾਂ ਦੇ ਘਰਾਂ 'ਚ ਵੀ ਗੱਲਾਂ ਹੁੰਦੇ ਕਿ ਯਾਰ ਇਹ ਕਲਾਕਾਰ ਕੈਸਾ ਮੂੰਗੀ ਦੀ ਦਾਲ ਨਾਲ ਦੋ ਫੁਲਕੇ ਖਾਂਦਾ ਹੈ।
ਹਾਂ, ਮੂੰਗੀ, ਯਾਰ ਗੱਲਾਂ ਤਾਂ ਦੇਖੋ ਨਾ ਕੈਸੀਆਂ। ਔਰ ਬੰਦਾ ਇੱਥੇ ਹੀ ਸੈਟੀਸਫਾਈ ਹੈ ਕਿ ਇਹ ਬੰਦਾ ਪਾਸ ਆ ਜੇ ਮੂੰਗੀ ਦੀ ਦਾਲ ਨਾਲ ਦੋ ਫੁਲਕੇ ਖਾਂਦਾ। ਨਹੀਂ ਬਾਬਾ, ਕੰਮ ਤਾਂ ਬਾਕੀ ਹੋਰ ਬਹੁਤ ਕਰਨ ਵਾਲੇ ਐ, ਬਹੁਤ ਕਰਨ ਵਾਲੇ। ਇਹ ਤੁਹਾਡੀ ਗੱਲ ਦਾ ਜਵਾਬ ਹੈ ਇੱਕ ਦਾ। ਇੱਥੇ ਬਹੁਤ ਲੋਕ ਮੈਨੂੰ ਕਹਿੰਦੇ ਆ ਕਿ ਅਸੀਂ ਤਾਂ ਜੀ ਆਪਦਾ ਕੰਮ ਕਰਕੇ ਖਾਂਦੇ ਹਾਂ। ਮੈਂ ਕਿਹਾ ਭਰਾਵਾ ਇਹ ਅੱਛੀ ਗੱਲ ਹੈ, ਪਰ ਮੰਜ਼ਿਲ ਨਹੀਂ ਹੈ। ਆਪਦਾ ਕੰਮ ਕਰਕੇ ਖਾਣਾ, ਮਿਹਨਤ ਦਾ ਖਾਣਾ, ਗੁਰੂ ਸਾਹਿਬ ਨੇ ਵੀ ਕਿਹਾ ਕਿ ਮੰਗਣ ਤੋਂ ਮਰਨਾ ਹੀ ਭਲਾ ਹੈ। ਪਰ ਜੇ ਆਖੀਏ ਕਿ ਇਹੀ ਮੰਜ਼ਿਲ ਹੈ, ਲਾਲ ਬੱਤੀ ਦੇਖ ਕੇ ਰੁਕ ਗਏ, ਕਿਸੇ ਤੋਂ ਰਿਸ਼ਵਤ ਨਹੀਂ ਲਈ, ਕਿਸੇ ਦਾ ਹੱਕ ਨਹੀਂ ਖਾਧਾ, ਮਿਹਨਤ ਕਰਕੇ ਖਾ ਲਈ, ਇਸ ਤੋਂ ਅੱਗੇ ਹੈ। ਇਹ ਤਾਂ ਸਿਰਫ ਤੇ ਸਿਰਫ ਫਾਰਮ ਭਰਨ ਵਾਲਾ ਹੈ। ਇਹੋ ਜਿਹੇ ਲੋਕਾਂ ਦੇ ਰੱਬ ਫਾਰਮ ਭਰਵਾ ਲੈਂਦਾ ਹੈ ਕਿ ਤੂੰ ਮੇਰੇ ਲਈ ਪੇਪਰ ਦੇ ਸਕਦਾ ਹੈ। ਤੇ ਇਹ ਬੰਦਾ ਇੱਥੇ ਇੱਥੇ ਸੈਟੀਸਫਾਈ ਹੋਇਆ ਪਿਆ ਕਿ ਬਸ ਯਾਰ ਮੇਰਾ ਸਹੀ ਚੱਲ ਰਿਹਾ, ਮੈਂ ਮਿਹਨਤ ਕਰਕੇ ਖਾਂਦਾ। ਨਹੀਂ ਹੋ ਬਾਬਾ, ਇਹ ਤਾਂ ਜਿਹੜੇ ਘਰਾਂ 'ਚ ਰੱਖਣਿਆਂ 'ਚ 20-20 25-25 ਬੋਤਲਾਂ ਰੱਖੀ ਬੈਠੇ ਹੋਣਾ, ਉਹ ਚੱਕਣੀਆਂ ਪੈਣਗੀਆਂ। ਹਾਂ, ਅੱਜ ਮੈਨੂੰ ਨਹੀਂ ਪਤਾ ਮੈਂ ਕਿਹਦੇ ਘਰੇ ਰੋਟੀ ਖਾ ਕੇ ਆਇਆ, ਉੱਥੇ ਵੀ ਟੁੱਟ ਪੈਣੇ ਦੀਆਂ, ਉੱਥੇ ਹੀ ਪਈਆਂ ਸਾਹਮਣੇ ਜਚਾਈਆਂ ਉਹਨਾਂ, ਮੈਂ ਤਾਂ ਨਾਮ ਵੀ ਨਹੀਂ ਪਤਾ ਉਹਨਾਂ ਦੇ। ਔਰ ਜੇ ਫਿਰ ਉਸ ਤੋਂ ਬਾਅਦ ਅਸੀਂ ਗੱਲ ਸਿੱਖੀ ਦੀ ਕਰੀਏ ਤਾਂ ਫਿਰ ਡਰਾਮਾ ਹੀ ਹੈ, ਫਿਰ ਤਾਂ ਡਰਾਮਾ ਹੀ ਹੈ ਨਾ। ਤੇ ਅਮਰੀਕਾ ਕਹਿੰਦਾ ਪੰਜਾਬ 'ਚ ਨਸ਼ੇ ਬਹੁਤ ਹੈ। ਮੈਂ ਕਿਹਾ ਉੱਥੇ ਇੱਕ ਪਿੰਡ 'ਚ ਇੱਕ ਠੇਕਾ ਬਾਪੂ, ਇੱਕ ਪਿੰਡ 'ਚ ਠੇਕਾ ਇੱਕ ਹੈ ਇੱਥੇ। ਮੈਂ ਕਿਹਾ ਜਿਹਦੇ ਘਰੇ ਜਾਂਦੇ ਉਹਦੇ ਘਰੇ ਠੇਕਾ ਹੈ। ਦੱਸੋ ਜੇ ਝੂਠ ਹੈ, ਕੌਣ ਮੁੱਕਰੂਗਾ ਇਹਨਾਂ ਗੱਲਾਂ ਤੋਂ? ਜਿਹਦੇ ਘਰੇ ਜਾਂਦਾ ਮੈਂ ਕਿਹਾ ਉਹਦੇ ਘਰੇ ਠੇਕਾ ਹੈ। ਔਰ ਜਿਹਦੇ ਘਰੇ ਚੰਦਰੀ ਪਈ ਹੈ ਉੱਥੇ ਕਿਹੜੀਆਂ ਬਾਣੀਆਂ ਅਪਮਾਨ ਕਰ ਰਹੇ ਆ, ਜੇ ਉਸ ਘਰ 'ਚ ਤੜਕੇ ਉੱਠ ਕੇ ਕੋਈ ਬੰਦਾ ਪੰਜ ਬਾਣੀਆਂ ਦਾ ਪਾਠ ਕਰ ਰਿਹਾ ਹੈ, ਤਾਂ ਇਹ ਪੁੰਨ ਨਹੀਂ ਹੈ, ਉਲਟਾ ਪਾਪ ਖੱਟ ਰਹੇ ਹੈ ਕਿ ਕੈਸੀ ਮਰਿਆਦਾ ਸਾਡੇ ਗੁਰੂ ਸਾਹਿਬ ਦੀ, ਕੈਸੀ ਮਰਿਆਦਾ ਕਿ ਘਰੇ ਠੇਕਾ ਖੋਲ ਕੇ ਅਸੀਂ ਤੜਕੇ ਪਾਠ ਪੜ੍ਹਦੇ ਆ। ਫੇਰ ਮਨ ਨੂੰ ਸਮਝਾਈ ਬੈਠੇ ਕਿ ਕਿਆ ਬਾਤ ਹੈ ਯਾਰ, ਫਿਰ ਕੀ ਹੋ ਗਿਆ ਜੇ ਹੱਥ ਦੇ ਦੋ ਲਾ ਲਏ, ਤੜਕੇ ਪਾਠ ਵੀ ਤਾਂ ਕੀਤਾ ਹੀ ਹੈ, ਅਹਿਸਾਨ ਕੀਤਾ ਰੱਬ ਤੇ, ਅਹਿਸਾਨ ਕੀਤਾ ਰੱਬ ਤੇ। ਤਾਂ ਬਾਬਾ ਇਹੀ ਗੱਲਾਂ ਕਰਕੇ ਮੈਂ ਇੱਕੋ ਵਾਰੀ america ਆਇਆ, ਦੂਜੀ ਵਾਰੀ ਹੁਣ ਨਹੀਂ ਆਉਣਾ। ਇਸੇ ਕਰਕੇ ਇੱਕ ਵਾਰੀ ਆਇਆ ਸੀ, ਚੈੱਕ ਕਰਨ ਆਇਆ ਸੀ, ਸਟੇਟਸ ਬਹੁਤ ਪੈਂਦੇ ਸੀ ਫੇਸਬੁੱਕ ਤੇ ਕਿ ਸਿੱਖੀ ਠਾਠਾਂ ਮਾਰਦੀ america 'ਚ। ਤਾਂ ਕੱਲੀ ਕੱਲੀ ਬਾਬੇ ਭਿੰਡਰਾਂ ਵਾਲੇ ਦੀ ਫੋਟੋ ਫੇਸਬੁੱਕ ਤੇ ਲਾਉਣ ਨਾਲ ਖਾਲਿਸਤਾਨ ਨਹੀਂ ਆਉਣ ਲੱਗਿਆ, ਕੰਮ ਕਰਨਾ ਪਊਗਾ ਇਹਦੇ ਲਈ, ਇਹਦੇ ਲਈ ਕੰਮ ਕਰਨਾ ਪਊਗਾ। ਬਾਬਾ ਭਿੰਡਰਾਂ ਵਾਲਾ ਤਾਂ ਕਹਿੰਦਾ ਹੈ ਕਿ ਸਿਰ ਤੇ ਚੁੰਨੀ ਇੱਥੇ ਇੱਕ ਦੇ ਵੀ ਨਹੀਂ ਦੇਖੀ ਮੈਂ, ਗੁੱਸਾ ਨਾ ਕਰੋ ਮੇਰੀ ਗੱਲ ਦਾ, ਸੱਚੀ ਹੈ, ਇੱਕ ਦੇ ਵੀ ਨਹੀਂ ਦੇਖੀ। ਦੁੱਖ ਲੱਗਦਾ ਇਹਨਾਂ ਗੱਲਾਂ ਨੂੰ ਦੇਖ ਕੇ। ਫਿਰ ਜਦੋਂ ਉੱਥੇ ਸੁਣਿਆ ਕੁਝ ਹੋਰ ਸੀ ਤੇ ਨਿਕਲੇਗਾ ਕੁਝ ਹੋਰ। ਇਹ ਸਿੱਖੀ ਦਾ ਬੜਾ ਸਸਤਾ ਸੌਦਾ, ਕੇਸ ਰੱਖ ਲਓ, ਕਿਰਪਾਨ ਪਾ ਲਓ, ਸਿੱਖ ਹੋ ਗਿਆ। ਨਹੀਂ ਹੋ ਬਾਬਾ, ਏਦਾਂ ਸਿੱਖੀ ਨਹੀਂ ਹੈ। ਔਲਾਦ ਅਸੀਂ ਉਹਨਾਂ ਦੀ ਆ ਜਿਨ੍ਹਾਂ ਦੇ ਦੋ ਨੀਹਾਂ 'ਚ ਚਿਣ ਕੇ ਉਸ ਤੋਂ ਬਾਅਦ ਖਬਰ ਆਈ ਸੀ, ਬੋਲਿਆ ਵੀ ਨਹੀਂ ਗਿਆ ਸੀ ਭਗਤ ਹੋ ਕੇ ਕੀ ਹੋ ਗਿਆ।
ਗੁਰੂ ਸਾਹਿਬ ਨੂੰ ਆ ਕੇ ਕਹਿੰਦਾ ਨੀਹਾਂ 'ਚ ਚਿਣ ਤੇ ਬੋਲਦਾ ਬੋਲਦਾ ਭੁੱਬਾ ਮਾਰ ਕੇ ਰੋਣ ਲੱਗ ਗਿਆ। ਤੇ ਪਤਾ ਕੀ ਕਹਿੰਦਾ ਅੱਗੋਂ? ਕਹਿੰਦਾ ਨਾ ਓਏ ਰੋਣਾ ਰੋਣਾ। ਕਹਿੰਦਾ ਜਿਸ ਦਿਨ ਕਹਿੰਦਾ ਮੈਂ ਪੰਜਾਂ ਨੂੰ ਅੰਮ੍ਰਿਤ ਛਕਾਇਆ ਸੀ ਨਾ, ਸਿਰ ਮੰਗੇ ਸੀ, ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੂੰ ਤਾਂ ਸਿਰ ਮੰਗ ਲੈ, ਸਾਨੂੰ ਕੀ ਦੇਂਗਾ ਤੂੰ? ਕਹਿੰਦਾ ਮੈਂ ਵਾਅਦਾ ਕੀਤਾ ਸੀ ਕਿ ਜਿਸ ਦਿਨ ਮੇਰੀ ਲੋੜ ਪਈ ਤਾਂ ਸਰਬੰਸ ਵਾਰ ਦੂੰਗਾ। ਅੱਜ ਕਹਿੰਦਾ ਸਾਰਾ ਕੁਝ ਖਤਮ ਹੋਇਆ, ਅੱਜ ਤਾਂ ਕਹਿੰਦਾ ਮੇਰਾ ਕਰਜ਼ਾ ਲਹਿ ਗਿਆ, ਅਸੀਂ ਉਹਨਾਂ ਦੀ ਔਲਾਦ ਹੈ।